ਦੋਸਤੋ, ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਦਮਦਮਾ ਸਾਹਿਬ ਬਡਾਲੀ। ਇਸ ਜਗ੍ਹਾ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਸ਼ੇਰ ਦਾ ਸ਼ਿਕਾਰ ਕੀਤਾ ਸੀਗਾ। ਉਹ ਜਗ੍ਹਾ ਤੇ ਆਪਾਂ ਪਹੁੰਚੇ ਹਾਂ। ਗੁਰਦੁਆਰਾ ਤੁਸੀਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ। ਹੁਣ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਦਰਬਾਰ ਸਾਹਿਬ ਤੇ ਇੱਥੇ ਜਿਹੜਾ ਖੂਹ ਬਣਿਆ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਨਾਲੇ ਤੁਹਾਨੂੰ ਇਸ ਜਗ੍ਹਾ ਦੇ ਇਤਿਹਾਸ ਬਾਰੇ ਵੀ ਜਾਣੂ ਕਰਾਉਂਦੇ ਹਾਂ। ਦੋਸਤੋ, ਸਾਹਮਣੇ ਦੇਖੋ ਤੁਸੀਂ, ਇਸ ਗੁਰਦੁਆਰਾ ਸਾਹਿਬ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਬਡਾਲੀ, ਉਸ ਜਗ੍ਹਾ ਦਾ ਇਤਿਹਾਸ ਦੇਖ ਰਹੇ ਹੋ ਤੁਸੀਂ। ਲਓ ਜੀ, ਹੁਣ ਆਪਾਂ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਗੁਰੂ ਕੀ ਬਡਾਲੀ, ਉਹਦੇ ਦਰਸ਼ਨ ਕਰਨ ਲਈ ਆਪਾਂ ਦਰਬਾਰ ਸਾਹਿਬ ਦੇ ਅੰਦਰ ਜਾ ਰਹੇ ਹਾਂ। ਦੇਖੋ ਜੀ, ਇਹ ਅੰਦਰੋਂ ਤੁਸੀਂ ਗੁਰੂ ਘਰ ਦੇਖ ਰਹੇ ਹੋ, ਗੁਰਦੁਆਰਾ ਦਮਦਮਾ ਸਾਹਿਬ ਗੁਰੂ ਕੀ ਬਡਾਲੀ, ਪਾਤਸ਼ਾਹੀ ਛੇਵੀਂ ਨਾਲ ਸੰਬੰਧਿਤ ਇਹ ਸਥਾਨ ਹੈ। ਜਦੋਂ ਸੂਰ ਦਾ ਸ਼ਿਕਾਰ ਕੀਤਾ ਸੀਗਾ ਗੁਰੂ ਸਾਹਿਬ ਨੇ, ਜਿਹੜਾ ਕਿ ਪੈਂਦੇ ਖਾਨ ਨੂੰ ਜ਼ਖਮੀ ਕਰਤਾ ਸੀ ਸੂਰ ਨੇ, ਉਸ ਸੂਰ ਦਾ ਸ਼ਿਕਾਰ ਫਿਰ ਗੁਰੂ ਸਾਹਿਬ ਨੇ ਕੀਤਾ ਸੀਗਾ। ਸੂਰ ਦੇ ਦੋ ਟੋਟੇ ਕਰਤੇ ਸੀਗੇ ਗੁਰੂ ਸਾਹਿਬ ਨੇ, ਜੋ ਕਿ ਇਤਿਹਾਸ ਦੇ ਵਿੱਚ ਲਿਖਿਆ, ਤੁਸੀਂ ਪੜ੍ਹ ਸਕਦੇ ਹੋ। ਇਹ ਹੁਣ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਆਹ ਦੇਖੋ ਜੀ, ਇਹ ਉਹ ਤਸਵੀਰ ਹੈ ਜਦੋਂ ਪੈਂਦੇ ਖਾਨ ਸੂਰ ਦਾ ਸ਼ਿਕਾਰ ਕਰਨ ਨਿਕਲਿਆ ਤੇ ਸੂਰ ਨੇ ਪੈਂਦੇ ਖਾਨ ਨੂੰ ਦੇ ਘੋੜੇ ਨੂੰ ਟੱਕਰ ਮਾਰ ਕੇ ਜ਼ਖਮੀ ਕੀਤਾ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਆਪ ਸੂਰ ਦਾ ਸ਼ਿਕਾਰ ਕੀਤਾ ਤੇ ਸੂਰ ਦੇ ਦੋ ਟੋਟੇ ਕੀਤੇ। ਉਹ ਤਸਵੀਰ ਇਸ ਗੱਲ ਨੂੰ ਬਿਆਨ ਕਰ ਰਹੀ ਹੈ। ਹਾਂਜੀ, ਹੁਣ ਆਪਾਂ ਗੁਰਦੁਆਰਾ ਦਮਦਮਾ ਸਾਹਿਬ ਗੁਰੂ ਕੀ ਬਡਾਲੀ, ਇੱਥੇ ਆਪਾਂ ਨੂੰ ਸਿੰਘ ਸਾਹਿਬਾਨ ਦੱਸਣਗੇ ਵੀ ਇਸ ਜਗ੍ਹਾ ਦਾ ਕੀ ਇਤਿਹਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਦਮਦਮਾ ਸਾਹਿਬ ਗੁਰੂ ਕੀ ਬਡਾਲੀ ਦੀ ਧਰਤੀ ਤੇ ਆ। ਇਹ ਗੁਰਦੁਆਰਾ ਦਮਦਮਾ ਸਾਹਿਬ ਦਾ ਜਿਹੜਾ ਸਥਾਨ ਆ, ਜਦੋਂ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਗੁਰੂ ਕੇ ਮਹਿਲਾਂ ਤੋਂ ਚੱਲੇ ਸੀ ਮਾਤਾ ਗੰਗਾ ਜੀ ਪੁੱਤਰ ਦਾ ਵਰ ਲੈਣ ਵਾਸਤੇ ਬੀੜ ਸਾਹਿਬ ਆ। ਉੱਥੇ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਤੇ ਨਾਲ ਇੱਕ ਸਿੱਖ ਖੇਤੀ ਕਰਦੇ ਸਨ। ਤੇ ਉਹਨਾਂ ਕੱਚਿਆਂ ਰਾਹਾਂ ਤੇ ਚੱਲਦੇ ਮਾਤਾ ਗੰਗਾ ਜੀ ਆ ਰਹੇ ਰੱਥਾਂ ਤੇ, ਤੇ ਉਹਨਾਂ ਨੇ ਬਾਬਾ ਬੁੱਢਾ ਸਾਹਿਬ ਜੀ ਨੇ ਪੁੱਛਿਆ ਵੀ ਇਹ ਕੌਣ ਆ ਰਿਹਾ, ਬੜੀਆਂ ਧੂੜਾਂ ਪੱਟੀ ਆਉਂਦੇ ਨੇ, ਕੀ ਭਾਜੜਾਂ ਪੈ ਗਈਆਂ ਇਹਨਾਂ ਨੂੰ? ਤੇ ਸਿੱਖ ਬੋਲਿਆ ਵੀ ਬਾਬਾ ਜੀ ਆਪਣੇ ਆ ਰਹੇ ਨੇ ਗੁਰੂ ਕੇ ਮਹਿਲ ਤੋਂ, ਤੁਸੀਂ ਇਹ ਬਚਨ ਕਿਹੜੇ ਕਰ ਦਿੱਤੇ ਆ ਵੀ ਭਾਜੜਾਂ ਪੈ ਗਈਆਂ ਤੇ ਤੁਹਾਡੇ ਬੋਲ ਜਿਹੜੇ ਬੜੇ ਅਟੱਲ ਨੇ। ਤੇ ਬਾਬਾ ਬੁੱਢਾ ਸਾਹਿਬ ਜੀ ਬੋਲੇ ਉਹਨੂੰ ਸਿੱਖ ਨੂੰ ਵੀ ਅਸੀਂ ਜਾਣੀਏ ਜਾਂ ਗੁਰੂ ਕੇ ਜਾਣੀਏ, ਤੂੰ ਕਿਉਂ ਸੂਰ ਵਾਂਗੂ ਘੁਰ ਘੁਰ ਕਰਦਾ ਹੈ? ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਬੋਲ ਜਿਹੜੇ ਉਹ ਬੜੇ ਅਟੱਲ ਸਨ, ਸਿੱਖ ਨੂੰ ਪਤਾ ਸੀ। ਉਹਨੇ ਕਿਹਾ ਵੀ ਬਾਬਾ ਜੀ, ਸੂਰ ਹੁਣ ਮੈਨੂੰ ਵੀ ਬਣਨਾ ਪੈਣਾ, ਮੈਨੂੰ ਇਹ ਦੱਸੋ ਵੀ ਹੁਣ ਮੇਰਾ ਉਧਾਰ ਕਦੋਂ ਹੋਊਗਾ? ਉਹਨਾਂ ਫਿਰ ਉਹਨੂੰ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਤੇਰਾ ਉਧਾਰ ਛੇਵੇਂ ਜਾਮਾਂ 'ਚ ਹੋਵੇਗਾ, ਜਿਹੜੇ ਕਿ ਮਾਤਾ ਗੰਗਾ ਜੀ ਦੇ ਕੁੱਖੋਂ ਜਨਮ ਲੈਣਗੇ। ਫਿਰ ਉਹਨਾਂ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਜਨਮ ਲਿਆ ਮਾਤਾ ਗੰਗਾ ਜੀ ਦੇ ਗੁਰੂ ਕੀ ਵਡਾਲੀ ਦੀ ਧਰਤੀ ਤੇ, ਤੇ ਕੁਛ ਸਮਾਂ ਪਾ ਕੇ ਫਿਰ ਇੱਥੇ ਵਡਾਲੀ ਦੀ ਧਰਤੀ ਤੇ ਆਏ ਤੇ ਇੱਥੋਂ ਦੇ ਕਿਸਾਨਾਂ ਨੇ ਬੇਨਤੀ ਕੀਤੀ ਗੁਰੂ ਹਰਗੋਬਿੰਦ ਸਾਹਿਬ ਦੇ ਅੱਗੇ ਵੀ ਇੱਕ ਇੱਥੇ ਸੂਰ ਰਹਿੰਦਾ ਜੀ ਤੇ ਬੜਾ ਹੀ ਤੰਗ ਕਰਦਾ ਤੇ ਫਸਲਾਂ ਨਾਸ ਕਰਦਾ। ਤੇ ਉਹ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਆਪਣਾ ਉਧਾਰ ਕੀਤਾ ਤੇ ਜਦੋਂ ਉਧਾਰ ਕੀਤਾ ਤੇ ਫਿਰ ਉਹ ਇਨਸਾਨ ਦੇ ਰੂਪ ਦੇ ਵਿੱਚ ਉਹਨੇ ਦਿਖਾਈ ਦਿੱਤੀ ਆ ਤੇ ਉਹਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਨਮਸਕਾਰ ਕੀਤੀ ਤੇ ਦੱਸਿਆ ਵੀ ਮੈਂ ਇੱਦਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਆਪਣੇ ਬੋਲਾਂ ਦੇ ਨਾਲ ਸੂਰ ਬਣਿਆ ਤੇ ਤੁਹਾਡੇ ਹੱਥੋਂ ਮਹਾਰਾਜ ਮੇਰਾ ਉਧਾਰ ਹੋਣਾ ਹੈ। ਫਿਰ ਉਹ ਸੂਰ ਨੂੰ ਇੱਥੇ ਦਬਾ ਕੇ ਥੜਾ ਸਾ ਬਣਾ ਕੇ ਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ ਸੰਗਤਾਂ ਨੂੰ ਵਰ ਦਿੱਤੇ ਨੇ ਵੀ ਜਿਹੜਾ ਸਰਾਪਿਆ ਤੇ ਤਾਪਿਆ ਇਸ ਸਥਾਨ ਤੇ ਆਵੇਗਾ, ਉਹਦਾ ਸਰਾਪ ਤਾਪ ਦੂਰ ਹੋ ਗਿਆ ਤੇ ਸੰਗਤਾਂ ਝੋਲੀਆਂ ਭਰ ਕੇ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉਸ ਖੂਹ ਦੇ ਦਰਸ਼ਨ ਕਰ ਰਹੇ ਹੋ ਤੁਸੀਂ, ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਨਾਲ ਲੱਗਦਾ। ਤੇ ਸਾਹਮਣੇ ਗੁਰੂ ਘਰ ਜੋ ਤੁਹਾਨੂੰ ਦਿਖਾਈ ਦੇ ਰਿਹਾ, ਇਹ ਇਸ ਨਗਰ ਦੀ ਕਮੇਟੀ ਇਸ ਗੁਰੂ ਘਰ ਨੂੰ ਮੈਨੇਜ ਕਰਦੀ ਹੈ। ਤੇ ਇਹ ਗੁਰੂ ਘਰ ਉਸ ਜਗ੍ਹਾ ਤੇ ਬਣਿਆ ਜਿੱਥੇ ਗੁਰੂ ਅਰਜਨ ਦੇਵ ਜੀ ਖੂਹ ਬਣਾਉਣ ਵਾਲੀਆਂ ਸੰਗਤਾਂ ਨੂੰ ਲੰਗਰ ਦੀ ਸੇਵਾ ਚਲਾਉਂਦੇ ਸੀਗੇ। ਇਹ ਤੁਸੀਂ ਗੁਰੂ ਘਰ ਦੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਦਮਦਮਾ ਸਾਹਿਬ ਗੁਰੂ ਕੀ ਬਡਾਲੀ।